ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰਸਿੰਘ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸੰਦੀਪ ਦੇ ਕੋਲੇ ਆਏ ਆ ਦੋਸਤੋ। ਮੋਸਟਲੀ ਸਾਰੇ ਵੀਰ ਜਾਣਦੇ ਹੋ ਤੁਸੀਂ ਵੀਰ ਸੰਦੀਪ ਦਾ ਜਿਹੜਾ ਕਾਰੋਬਾਰ ਵਪਾਰ ਲਾਈਨ ਹੈਗੀ ਆ ਤੇ ਵਿਕਰੀ ਵਾਲੇ ਪਸ਼ੂ ਆ ਘੱਟੋ ਘੱਟ ਵੀ ਅੱਠ ਸੱਤ ਨਗ ਜਿਹੜੇ ਦੋਸਤੋ ਵਹਿੜਾਂ ਦੇ ਵਿੱਚ ਇਸ ਘਰੋਂ ਤੁਹਾਨੂੰ ਜਿਹੜੇ ਵੇਖਣ ਦੇ ਵਿੱਚ ਮਿਲਦੇ ਵੀ ਆ ਤੇ ਬਹੁਤੇ ਵੀਰ ਪਰਚੇਜ ਵੀ ਕਰਦੇ ਹੋ ਤੁਸੀਂ। ਖਾਸ ਤੌਰ ਤੇ ਦੋਸਤੋ ਅੱਜ ਕਿੰਨੇ ਕੁ ਪਸ਼ੂ ਨੇ, ਘੱਟੋ ਘੱਟ ਵੀ ਛੇ ਸੱਤ ਸੱਤ ਅੱਠ ਜਿਹੜੇ ਨਗ ਨੇ ਬਿਲਕੁਲ ਬਕਾਊ ਆ, ਤਾਜ਼ੇ ਸੂਏ ਸਵਾਏ ਜਿਨ੍ਹਾਂ ਦੇ ਵਿੱਚ ਵੀ ਹੈਗੇ ਪਸ਼ੂ। ਤੇ ਪੂਰੀ ਗੱਲਬਾਤ ਆਪਾਂ ਵੀਰ ਸੰਦੀਪ ਦੇ ਨਾਲ ਕਰਾਂਗੇ। ਵਹਿੜਾਂ ਹਰ ਇੱਕ ਕੁਆਲਿਟੀ ਦੀਆਂ ਤੁਹਾਨੂੰ ਜਿਹੜੀਆਂ ਇਸ ਘਰੋਂ ਮਿਲ ਜਾਣਗੀਆਂ, ਠੀਕ ਹੈ ਜੀ, ਚਾਹੇ ਸਾਹੀਵਾਲ ਜਰਸੀ ਅੰਗ ਦੇ ਵਿੱਚ ਹੋਵੇ ਤੇ ਚਾਹੇ ਐਚ ਐਫ ਵਹਿੜਾਂ ਹੋ ਜਾਣ, ਠੀਕ ਹੈ। ਅੱਜ ਦੋ ਦੋਸਤੋ ਉਨੱਤੀ ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਜਿਹੜਾ ਨੋਟ ਕਰ ਸਕਦੇ ਹੋ, ਕੋਈ ਦਸ ਕੁ ਵਜੇ ਮਾਰਨਿੰਗ ਦਾ ਜਿਹੜਾ ਸਮਾਂ ਹੈਗਾ। ਗੱਲਬਾਤ ਆਪਾਂ ਵੀਰ ਸੰਦੀਪ ਦੇ ਨਾਲ ਕਰਨੀ ਆ। ਜਿਹੜਾ ਪਸ਼ੂ ਤੁਹਾਨੂੰ ਖਾਸ ਤੌਰ 'ਤੇ ਪਸੰਦ ਆਊਗਾ ਉਹਦੀ ਚੁਵਾਈ ਆ ਇੱਕ ਟਾਈਮ ਦੋ ਟਾਈਮ ਆਪਦੀ ਘਰ ਵਿਜ਼ਿਟ ਕਰਕੇ ਕਰ ਲਿਓ। ਜਿਹੜਾ ਵੀਰ ਕੋਈ ਦੂਰ ਦਰਾਡੇ ਬੈਠਾ ਆਨਲਾਈਨ ਤੁਸੀਂ ਚੁਵਾਈ ਦੇਖ ਸਕਦੇ ਹੋ WhatsApp 'ਤੇ ਵੀਡੀਓ ਕਾਲ ਕਰਕੇ, ਠੀਕ ਹੈ ਜੀ। ਆਓ ਕਰਦੇ ਹਾਂ ਗੱਲਬਾਤ ਵੀਰ ਸੰਦੀਪ ਦੇ ਨਾਲ, ਪੁੱਛਦੇ ਹਾਂ ਕੀ ਭਾਅ ਪੜਤਾ ਅੱਜ ਤੇ ਕਿੰਨੀ ਮਿਲਕ ਵਾਲੀਆਂ ਦੋਸਤੋ ਜਿਹੜੀਆਂ ਇਹ ਵਹਿੜਾਂ ਹੈਗੀਆਂ ਨੇ। ਸਭ ਤੋਂ ਪਹਿਲਾਂ ਵੀਰੇ ਸੰਦੀਪ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਠੀਕ ਠਾਕ ਹੋ?
ਬਹੁਤ ਚੰਗੇ, ਠੀਕ ਠਾਕ?
ਵਧੀਆ ਭਾਜੀ, ਵਧੀਆ, ਠੀਕ ਠਾਕ ਜੀ।
ਚਲੋ ਬਹੁਤ ਵਧੀਆ, ਚੰਗੇ ਵੀਰ ਸੰਦੀਪ ਵੀਰੇ। ਅੱਜ ਪਸ਼ੂ ਆਪਣੇ ਕੋਲ ਵਹਿੜਾਂ ਕਿੰਨੀਆਂ ਟੋਟਲ, ਨਗ ਕਿੰਨੇ ਆ?
ਆਹ ਸੱਤ ਅੱਠ ਨਗ ਆਪਣੇ ਕੋਲ ਹੈ ਜੀ, ਜਿਹਦੇ ਵਿੱਚ ਤਿੰਨ ਨਗ ਸੂਏ ਆ ਤੇ ਕੋਈ ਤਿੰਨ ਚਾਰ ਨਗ ਜਿਹੜੇ ਆ ਗੱਭਣੇ ਆ ਜੀ ਬਾਈ।
ਹਾਂਜੀ, ਤਿੰਨ ਚਾਰ ਨਗ ਗੱਭਣ। ਤੇ ਰੇਂਜ ਕਿੱਥੋਂ ਲੈ ਕੇ ਕਿੱਥੋਂ ਤੱਕ ਜਿਹੜੀ ਮਤਲਬ ਅੱਜ ਅਵੇਲੇਬਲ ਆ?
ਹਾਂਜੀ, ਰੇਂਜ ਯਾਨੀ ਕਿ ਪੈਂਹਠ ਹਜ਼ਾਰ ਤੋਂ ਲੈ ਕੇ ਤੇ ਪਚਾਨਵੇਂ ਹਜ਼ਾਰ ਤੱਕ ਆਪਣੇ ਕੋਲ ਆ ਇਸ ਟਾਈਮ ਵੈੜਾਂ।
ਠੀਕ ਹੈ ਜੀ, ਠੀਕ।
ਹਾਂਜੀ
ਹਾਈਐਸਟ ਮਿਲਕਿੰਗ ਮਤਲਬ ਕਿ ਤੀਹ ਤੋਂ ਪਲੱਸ ਵਾਲੀ ਵੀ ਹੈਗੀ ਆ।
ਹਾਂਜੀ, ਤੀਹ ਤੋਂ ਪਲੱਸ ਵਾਲੀ ਵੀ ਗਾਂ ਆਪਣੇ ਕੋਲ ਵੈੜ ਹੈਗੀਆਂ, ਦੋ ਵੈੜਾਂ ਵਿੱਚ ਹੈਗੀਆਂ ਜਿਹੜੀਆਂ ਤੀਹ ਤੋਂ ਪਲੱਸ ਦੁੱਧ ਦੇਣਗੀਆਂ ਜੀ।
ਠੀਕ ਹੈ ਵੀਰ ਸੰਦੀਪ, ਪਹਿਲੇ ਨੰਬਰ 'ਤੇ ਆ ਜਾਓ, ਸ਼ੁਰੂਆਤ ਕਰ ਲਈਏ ਇਸ ਵੱਡੀ ਵਹਿੜ ਤੋਂ।
ਹਾਂਜੀ,
ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ, ਜਿੱਡੀ ਕੱਦ ਕੱਦ ਕਾਠ ਦੀ ਵੱਡੀ ਆ ਓਡਾ ਹੀ ਹਵਾਨੇ ਦਾ ਸਟਰਕਚਰ ਵੇਖੋਗੇ ਤੁਸੀਂ, ਪੰਡਾਂ ਪਾਈ ਫਿਰਦੀ ਆ ਕਰਮਾਂ ਵਾਲੀ, ਆਹ ਵੇਖੋ, ਠੀਕ ਆ। ਤੇ ਸੰਦੀਪ ਵੀਰੇ ਇਹਦੀ ਡਿਟੇਲ ਕੀ, ਸੂਈ ਤਾਜੀ ਆ?
ਇਹ ਵੀਰ ਜੀ ਪਹਿਲੇ ਸੂਏ ਨੇ ਦੁੱਧ ਪੱਚੀ ਕਿਲੋ ਕੱਢਿਆ ਵਾ, ਕਿਸੇ ਫਾਰਮ ਚੋਂ ਵੱਛੀ ਲਈ ਆ।
ਹਾਂਜੀ,
ਇਹ ਹੁਣ ਰਾਤ ਦੀ ਸੂਈ, ਇਸ ਟਾਈਮ ਵੀਹ ਕਿਲੋ ਬੋਲਾ ਦੇ ਥੱਲੇ ਤਿਆਰ ਹੋਊਗਾ ਕੀ।
ਵੀਹ ਕਿਲੋ।
ਹਾਂਜੀ, ਦਸ ਕਿਲੋ ਕੋਈ ਰਾਤੀ ਕੱਢਿਆ ਸੀ ਤੇ ਅੱਠ ਨੌ ਕਿਲੋ ਸਵੇਰੇ ਚੋਇਆ ਸੀ। ਅਠਾਰਾਂ ਵੀਹ ਦੇ ਵਿੱਚ ਵਿੱਚ ਜਿਹੜਾ ਕਿ ਬੋਲਾ ਇਹਦੇ ਥੱਲੇ ਤਿਆਰ ਆ ਇਸ ਟਾਈਮ।
ਸੂਆ ਦੂਜਾ ਹੀ ਹੈ ਜੀ, ਮਗਰ ਬੱਚਾ, ਮਗਰ ਬੱਚਾ, ਠੀਕ ਹੈ।
ਸੂਆ ਦੂਜਾ ਜੀ, ਦੂਜਾ ਵੱਛਾ ਜੀ ਮਗਰ।
ਆਹ ਗਿੱਲਾ ਨਾੜੂ ਆ,
ਗਰਮੀ ਵੀ ਨਹੀਂ ਜੇ ਮਨਾਉਣੀ ਇਹਨੇ, ਸਾਹੀਵਾਲ ਦਾ ਪੱਕ ਵਿੱਚ ਹੈਗਾ ਵਾ, ਗਰਮੀ ਨਹੀਂ ਮਨਾਉਣੀ, ਠੰਡੀ ਠੁੰਡੀ ਬੜੀ, ਬਾਕੀ ਚਵਾਈ ਚੂਈ ਬੜੀ ਜ਼ਿਆਦਾ ਫਿੱਟ ਹੈ ਜੀ।
ਠੀਕ ਹੈ ਜੀ। ਮਤਲਬ ਕਿ ਵੀਹ ਅਠਾਰਾਂ ਵੀਹ ਜਿਹੜਾ ਦੁੱਧ ਬੌਲੇ ਦੇ ਵਿੱਚ ਬਣਾਇਆ ਬੌਲਾ,
ਹਾਂ, ਤਿਆਰ ਹੈ ਜੀ, ਭਾਵੇਂ ਕੋਈ ਦੋ ਡੰਗ ਚੋਕੇ ਜਿੱਦਾਂ ਮਰਜ਼ੀ ਤਸੱਲੀ ਕਰਕੇ ਖਾ ਸਕਦਾ। ਇਸ ਟਾਈਮ ਤਿਆਰ ਆ।
ਕੱਲ੍ਹ ਦੀ ਸੂਈ ਹੈ ਨਾ ਜੀ, ਜੋਰ ਜੂਰ ਪ੍ਰੋਪਰ ਪੈ ਗਈ ਸੀ।
ਹਾਂਜੀ, ਕੱਲ੍ਹ ਦੀ ਸੂਈ ਹੈ, ਪ੍ਰੋਪਰ ਜੇਰ ਪੈ ਗਈ ਹੈ ਜੀ।
ਠੀਕ ਆ ਜੀ, ਆਹ ਦੇਖੋ ਭਰਾਵੋ, ਠੀਕ ਆ। ਕੁਆਲਿਟੀ ਜਿਹੜੀ ਆ ਦੋਸਤੋ ਬਹੁਤੇ ਘੱਟ ਥਾਂ ਟਿਕਾਣਿਆਂ ਤੋਂ ਮਿਲਦੀ ਆ ਤੇ ਜਿੱਥੋਂ ਮਿਲਦੀ ਆ ਆਪਦੀ ਨਰਖ ਪਰਖਾ ਤਸੱਲੀ ਕਰਕੇ ਜਿਹੜੀ ਖਰੀਦ ਜਿਹੜੀ ਹੈਗੀ ਆ ਕਰ ਲਿਆ ਕਰੋ, ਠੀਕ ਆ। ਤਸੱਲੀ ਪਹਿਲਾਂ ਜ਼ਰੂਰੀ ਹੁੰਦੀ ਆ ਕਿਸੇ ਪਸ਼ੂ ਦੀ ਵੀ, ਕਿਉਂਕਿ ਵਪਾਰ ਦੀ ਲਾਈਨ ਆ ਵੀਰ ਦੀ ਵੀ, ਅੱਗੋਂ ਤਸੱਲੀ ਆਪਦੀ ਸੋਚ ਸਮਝ ਨਾਲ ਜਿਹੜੀ ਆ ਪੂਰੀ ਕਰਕੇ ਲਿਆਉਂਦਾ। ਅੱਗੋਂ ਜਿਹੜਾ ਵੀਰ ਲੈ ਕੇ ਜਾਵੇ ਤੁਸੀਂ ਆਪਦੀ ਸੋਚ ਸਮਝ ਦੇ ਹਿਸਾਬ ਨਾਲ ਵੀ ਜਿਹੜੀ ਤਸੱਲੀ ਕਰ ਸਕਦੇ ਹੋ। ਖੋਲ੍ਹ ਕੇ ਤੋਰ ਕੇ ਆਪਾਂ ਸੰਦੀਪ ਵੀਰੇ ਦਿਖਾਈਏ।
ਠੀਕ ਆ। ਆਹ ਦੇਖੋ ਜੀ, ਹਾਈਟ ਫੁੱਲ ਆ ਵੀਰੋ, ਕੱਦ ਕਾਠ ਫੁੱਲ ਆ, ਵੱਡੀਆਂ ਵਹਿੜਾਂ ਦੇ ਵਿੱਚ ਜਿਹੜੀ ਇਹਦੀ ਗਿਣਤੀ ਤੁਸੀਂ ਕਰ ਸਕਦੇ ਹੋ। ਤੇ ਸ਼ੁਰੂਆਤ ਹੀ ਜਿਹੜੀ ਹੈ ਅੱਜ ਦੂਜੇ ਦਿਨ ਦੇ ਵਿੱਚ ਕੋਈ ਅਠਾਰਾਂ ਵੀਹ ਲੀਟਰ ਦੇ ਬੌਲੇ ਦੇ ਵਿੱਚ ਆ, ਤੇ ਤੁਸੀਂ ਨਾਰਮਲੀ ਜੱਜਮੈਂਟ ਕਰ ਸਕਦੇ ਹੋ ਵੀ ਤੀਹ ਤੋਂ ਪਾਰ ਚੱਲਣ ਵਾਲੀ ਵਹਿੜ ਆ, ਠੀਕ ਆ। ਆਹ ਦੇਖੋ ਜੀ, ਹਵਾਨੇ ਦੀ ਬਣਤਰ ਵੇਖੋ, ਬਿਲਕੁਲ ਜਿਹੜਾ ਐਨ ਪੱਟਾਂ ਦੇ ਵਿਚਕਾਰ, ਜਿਹੜਾ ਸੰਨਾਂ ਦੇ ਵਿਚਕਾਰ ਜਿਹੜਾ ਦੋਸਤੋ ਹਵਾਨਾ ਬਣਾਇਆ ਪੂਰਾ, ਤੇ ਧੁੰਨ ਤੋਂ ਲੈ ਕੇ ਵੀ ਜਿਹੜਾ ਆਹ ਵੇਖੋ ਜੀ ਸਟਰਕਚਰ ਹਵਾਨੇ ਦਾ ਬਹੁਤ ਖੂਬਸੂਰਤ ਆ।
ਚਲੋ ਜੀ।
ਆਹ ਕਰੋ ਚੈੱਕ ਜੀ, ਠੀਕ ਆ। ਆਹ ਉਲਟ ਬਹਿਣੀ ਵਾਲੇ ਪਾਸੇ ਜਿਹੜੇ ਦੋਸਤੋ ਥਣ ਨੇ, ਬਿਲਕੁਲ ਸ਼ੇਪ ਵੇਖੋ, ਸਾਈਜ਼ ਦੇਖੋ, ਠੀਕ ਆ ਜੀ, ਪੂਰੀ ਵੰਡ ਤੇ ਥਣ ਲੱਗਾ। ਤਾਂ ਸੰਦੀਪ ਵੀਰੇ, ਜਿੱਦਾਂ ਮੈਂ ਦੱਸਿਆ ਵੀ ਘੱਟੋ ਘੱਟ ਵੀ ਤੀਹ ਤੋਂ ਪਲੱਸ ਚੱਲਣ ਵਾਲੀ, ਤੁਹਾਡੇ ਅਕੋਰਡਿੰਗ ਕਿੱਦਾਂ?
ਹਾਂਜੀ, ਚੱਲੂਗੀ ਜੀ, ਤੀਹ ਬੱਤੀ ਕਿਲੋ ਦੁੱਧ ਕੱਢੂਗੀ ਜੀ ਵੈੜ, ਗਰਮੀ ਵੀ ਬਿਲਕੁਲ ਨਹੀਂ ਮਨਾਉਣੀ ਜੀ ਇਹਨੇ।
ਤੀਹ ਤੋਂ ਪਲੱਸ ਹੀ? ਅੱਛਾ ਜੀ,
ਹਾਂਜੀ ਹਾਂਜੀ, ਚਾਹੀ ਦਾ ਪਾਕਿਆ ਵਿੱਚ ਗਰਮੀ ਬਿਲਕੁਲ ਨਹੀਂ ਮਨਾਉਣੀ।
ਅੱਛਾ ਠੀਕ ਆ। ਤੇ ਇਹਦਾ ਲੈਣ ਦੇਣ ਵੀਰ ਕੀ ਕੀਤਾ?
ਵੀਰ ਜੀ, ਇਹ ਮੰਡੀਆਂ ਦਾ ਹਿਸਾਬ ਲਾਈਏ ਤੇ ਜਿਸ ਤਰ੍ਹਾਂ ਉੱਥੇ ਮੰਡੀਆਂ ਜਿਹੋ ਜਿਹੀ ਵੈੜ ਹੋਵੇ ਤੇ ਇੱਕ ਵੀਹ ਵੀ ਮੰਗਦੇ ਆ, ਇੱਕ ਦਸ ਵੀ ਮੰਗਦੇ ਆ।
ਹਾਂਜੀ,
ਆਪਾਂ ਹਾਂ ਨਾ ਜਿਹੜੀ ਪਚਾਸੀ ਹਜ਼ਾਰ ਦੀ ਵੱਛੀ ਦੇ ਦਾਂਗੇ, ਦੋ ਡੰਗ ਚੋ ਕੇ ਤਸੱਲੀ ਕਰਕੇ ਜਿਹੜਾ ਮਰਜ਼ੀ ਵੀਰ ਭਰਾ ਖੜ ਸਕਦਾ। ਹਾਂ ਨਾ ਪਚਾਸੀ ਦੀ ਦੇ ਦਾਂਗੇ, ਮੁੱਲ ਭਾਵੇਂ ਲੱਖ ਕਰਾ ਲਓ, ਭਾਵੇਂ ਇੱਕ ਦਸ ਕਰਾ ਲਓ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਪਚਾਸੀ ਹਜ਼ਾਰ ਦੀ ਜਿਹੜੀ ਭਰਾਵੋ ਇਹ ਵੱਛੀ ਦਿੱਤੀ ਜਾਣੀ ਆ, ਪਚਾਸੀ ਹਜ਼ਾਰ ਦੀ।
ਹਾਂਜੀ।
ਚੰਗੀ ਮਿਲਕ ਲੜ ਵਾਲੀ ਆ, ਚੰਗੀ ਕਪੈਸਿਟੀ ਵਾਲੀ ਆ, ਥਣ ਥੁਣ ਦਾ ਗੈਪ ਸੋਹਣਾ। ਕਈ ਵਾਰਾਂ ਤੁਸੀਂ ਮੋਸਟਲੀ ਦੇਖਦੇ ਹੋ ਕਿ ਨਾ ਜਿਹੜਾ ਗੈਪ ਅੰਦਰ ਹੀ ਘੱਟ ਹੁੰਦਾ, ਠੀਕ ਆ। ਬਾਕੀ ਹਰ ਪਾਸੇ ਖੂਬੀ ਆ, ਆਪਦੀ ਤਸੱਲੀ ਆ। ਜਿਹਨੇ ਪਚਾਸੀ ਹਜ਼ਾਰ ਰਕਮ ਲਾਉਣੀ ਆ, ਉਹ ਤੁਸੀਂ ਆਪਦੀ ਤਸੱਲੀ ਵੇਖੋ, ਘਰੇ ਆਣ ਕੇ ਦੇਖੋ, ਵੈੜ ਨੂੰ ਚੈੱਕ ਕਰੋ, ਠੀਕ ਆ। ਇਸ ਤੋਂ ਬਾਅਦ ਜਿਹੜੀ ਨੈਕਸਟ ਅਗਲੀ ਵੱਛੀ ਤੁਹਾਨੂੰ ਦਿਖਾਉਣੀ ਆ, ਉਹਦੇ ਬਾਰੇ ਗੱਲਬਾਤ ਕਰ ਲੈਂਦੇ ਆ। ਸੈਕਿੰਡ ਨੰਬਰ ਤੇ ਆ, ਤੇ ਇਹ ਵੀ ਐਚ ਐਫ ਆ ਗਈ ਜੀ।
ਐਚ ਐਫ ਵਾਲੀ ਕੱਲ੍ਹ ਦੀ ਸੂਈ ਆ ਵੱਛੀ ਇਹ, ਕੱਲ੍ਹ ਯਾਨੀ ਕਿ ਸਵੇਰ ਦੀ ਸੂਈ ਆ, ਦੋ ਤਿੰਨ ਚਵਾਈਆਂ ਇਹਦੀਆਂ ਹੋ ਗਈਆਂ ਵਾ।
ਅੱਛਾ, ਕੱਲ੍ਹ ਹੀ ਸੂਈ ਆ। ਹਾਂਜੀ, ਠੀਕ ਹੈ ਜੀ,
ਐਟਮ ਜਿਹੜਾ ਮਿਲ ਗਿਆ ਇਹਦੇ ਥੱਲੇ ਵੀਹ ਕਿਲੋ, ਉੱਨੀ ਵੀਹ, ਉੱਨੀ ਵੀਹ ਕਿਲੋ ਤਿਆਰ ਹੋਊਗਾ, ਦੁੱਧ ਅਠਾਈ ਤੀਹ ਕਿਲੋ ਕੱਢ ਦੂਗੀ ਵੈੜ।
ਠੀਕ ਹੈ ਜੀ।
ਹਾਂਜੀ,
ਤੇ ਮਗਰ ਬੱਚਾ ਕੀ ਹੈ ਜੀ?
ਇਹ ਵੱਛੀ ਹੈ ਜੀ ਇਹਦੇ ਮਗਰ, ਬਹੁਤ ਨਸਲ ਵਾਲੀ ਆ, ਬਰੀਡ ਵਾਲੀ ਵੱਛੀ ਆ।
ਵੱਛੀ ਬਹੁਤ ਚੰਗੀ ਜਾਤ ਪਾਤ ਵਾਲੀ, ਠੀਕ ਆ। ਫੁੱਲ ਬਰੀਡ ਵਾਲੀ ਜਿਹੜੀ ਆ ਦੋਸਤੋ ਮਗਰ ਵੱਛੀ ਆ, ਠੀਕ ਆ।
ਹਾਂਜੀ,
ਤੇ ਹਾਈਟ ਤੁਸੀਂ ਮੀਡੀਅਮ ਮੰਨ ਸਕਦੇ ਜੇ, ਮੀਡੀਅਮ ਹਾਈਟ ਦੇ ਵਿੱਚ ਆ, ਠੀਕ ਆ।
ਅਜੇ ਸੰਧੂ ਸਾਹਿਬ ਟਾਈਮ ਕੋਈ ਨਹੀਂ ਆਇਆ, ਜਿਹੜਾ ਦਸ ਵਜੇ ਸ਼ਾਮ ਨੂੰ ਵੱਛੀ ਤੋਂ ਚੱਡਾ ਲੈ ਕੇ ਨਹੀਂ ਤੁਰਿਆ ਜਾਂਦਾ, ਠੰਡੀ ਠੁੰਡੀ ਬੜੀ ਸੀ ਸਲਾ ਦੀ।
ਹਾਂ ਸੰਦੀਪ ਵੀਰੇ, ਬੌਲੇ ਦੇ ਵਿੱਚ ਨਾ ਹੁਣ ਕਿੰਨਾ ਕੁ ਕੱਢਿਆ ਗਿਆ?
ਹਾਂਜੀ, ਇਸ ਟਾਈਮ ਇਹਦੇ ਥੱਲੇ ਯਾਨੀ ਕਿ ਅਠਾਰਾਂ ਉੱਨੀ, ਅਠਾਰਾਂ ਉੱਨੀ ਕਿਲੋ ਜਿਹੜਾ ਲੀਟਰ ਮਾਰਵਾ ਬੋਲਾ ਹੋਊਗਾ, ਵੀਹ ਕਿਲੋ ਹੋਊਗਾ, ਤੁਸੀਂ ਇੱਕ ਕਿਲੋ ਘੱਟ ਹੀ ਲਾਓ।
ਦੋ ਡੰਗ, ਦੋ ਡੰਗ ਦੀ ਹੋ ਗਈ ਚਵਾਈ?
ਦੋ ਦੋ ਡੰਗ ਤਿੰਨ ਡੰਗ ਚਵਾਈ ਹੋ ਗਈ ਹੈ ਜੀ।
ਠੀਕ ਆ, ਪਾਸ ਐਨ ਚਵਾਈ।
ਹਾਂਜੀ, ਦੁੱਧ ਹਾਂਜੀ ਬਿਲਕੁਲ ਪਾਸ ਹੈ, ਦੁੱਧ ਤੀਹ ਬੱਤੀ ਕਿਲੋ ਵੈੜ ਕੱਢੂਗੀ।
ਹੂੰ, ਲਓ ਵੀ ਭਰਾਵੋ,
ਅਜੇ ਸ਼ਾਮਾਂ ਨੂੰ ਤਾਂ ਇੱਥੇ ਚੱਡਾ ਆ ਜਾਂਦਾ ਜਾਂ ਇਹਦੇ ਚੱਡੇ ਕੱਖ ਨਹੀਂ ਥੱਲੇ, ਇਹਦੇ ਦਿਨ ਚੜਿਆ।
ਠੀਕ ਅਜੇ ਸਮੇਂ ਦੇ ਅਕੋਰਡਿੰਗ ਆ। ਸੁਬਾਹ ਚਵਾਈ ਵੀ ਕੀਤੀ ਹੋਗੀ ਪੰਜ ਵਜੇ, ਛੇ ਵਜੇ, ਛੇ ਵਜੇ ਚਵਾਈ ਹੋਈ ਆ, ਠੀਕ ਆ।
ਹਾਂਜੀ, ਛੇ ਵਜੇ ਚਵਾਈ ਕੀਤੀ ਹੈ ਜੀ ਸਵੇਰੇ। ਹਾਂਜੀ,
ਤੇ ਥੱਲੇ ਫੀਮੇਲ ਕਾਫ ਆ, ਬੱਚੀ ਆ, ਤੇ ਆਪ ਜਿਹੜੀ ਦੋਸਤੋ ਦੂਜੇ ਸੂਬੇ ਦੇ ਵਿੱਚ ਤੁਸੀਂ ਆ ਦੇਖ ਸਕਦੇ ਹੋ, ਠੀਕ ਆ। ਸੈਕਿੰਡ ਟਾਈਮਰ ਆ। ਹਾਂਜੀ, ਤੋਰ ਲਈਏ ਜੀ, ਠੀਕ ਆ। ਆਹ ਦੇਖੋ ਹਵਾਨਾ ਲੇਵਾ ਦੇਖੋ, ਹਜੇ ਬਨਾਥਨਾ ਦਾ ਜਿਹੜਾ ਸਮਾਂ ਦੋਸਤੋ ਘੱਟੋ ਘੱਟ ਭਰਨਾ ਸ਼ੁਰੂ ਹੋਊਗਾ, ਜਿਵੇਂ ਦੁਪਹਿਰੋਂ ਬਾਹਰ ਵੈੜ ਨੇ ਭਰਨਾ ਸ਼ੁਰੂ ਹੋਣਾ। ਤੇ ਆਹ ਵੇਖੋ,
ਸ਼ਾਮਾਂ ਨੂੰ ਤਾਂ ਵੱਛੀ ਤੋਂ ਚੱਡਾ ਲੈ ਕੇ ਨਹੀਂ ਖਲੋਤਾ ਨਹੀਂ, ਬਰੀਡ ਬੜੀ ਹੈ, ਦੂਜਾ ਸੂਆ।
ਹਾਂਜੀ, ਠੀਕ ਆ। ਹਵਾਨੇ ਦੀ ਕੁਆਲਿਟੀ ਜਿਹੜੀ ਆ ਬਹੁਤ ਵਧੀਆ, ਠੀਕ ਹੈ ਜੀ। ਤੇ ਬਾਕੀ ਇਹਦਾ ਮੁੱਲ ਵੀਰੇ?
ਇਹਦਾ ਮੁੱਲ ਸੰਧੂ ਸਾਹਿਬ ਪਚਾਸੀ ਹਜ਼ਾਰ ਕਰਦੇ, ਪਝੱਤਰ ਹਜ਼ਾਰ ਦੀ ਵੱਛੀ ਦੇਵਾਂਗੇ। ਹਾਂ ਨਾ ਦੁੱਧ ਹਾਂਜੀ ਅੱਜ ਦੇ ਵਾਰ ਨੂੰ ਜੇ ਕੋਈ ਵੀਰ ਭਰਾ ਖੜੂਗਾ ਤਾਂ ਅਠਾਈ ਤੀਹ ਕਿਲੋ ਦੁੱਧ ਬਣਾ ਕੇ ਦੇਵਾਂਗੇ।
ਪਝੱਤਰ ਦੇ। ਹੂੰ
ਹਾਂਜੀ, ਅਜੇ ਕੱਲ੍ਹ ਦੀ ਵੱਛੀ ਸੂਈ ਆ, ਹੁਣ ਵੀਹ ਕਿਲੋ ਬੋਲਾ ਤਿਆਰ ਹੋ ਗਿਆ ਤੇ ਥੱਲੇ ਅਠਾਰਾਂ ਵਜੇ ਵੀਹ ਵਜੇ ਤਿਆਰ ਆ ਬਿਲਕੁਲ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਅਠਾਰਾਂ ਤੇ ਵੀਹ ਜਿਹੜਾ ਦੋਸਤੋ ਬਿਲਕੁਲ ਠੀਕ ਹੈ, ਅਠਾਰਾਂ ਤੋਂ ਲੈ ਕੇ ਵੀਹ ਜਿਹੜਾ ਬੌਲਾ ਬਿਲਕੁਲ ਰੈਡੀ ਆ।
ਠੰਡੀ ਠੁੰਡੀ ਬੜੀ, ਚਵਾਈ ਇੱਕ ਨੰਬਰ ਦੀ ਹੈ ਜੀ।
ਆਹ ਕਰੋ ਚੈੱਕ, ਠੀਕ ਆ। ਵੰਡ ਵੁੰਡ ਵੇਖੋ ਥਣਾਂ ਦੀ ਤੁਸੀਂ ਵੀ ਹਰ ਪਾਸਿਓਂ ਦੇਖੋ, ਪੂਰੀ ਵੰਡ ਤੇ ਜਿਹੜਾ ਥਣ ਆਹ ਬੈਕ ਸਾਈਡ ਤੋਂ, ਠੀਕ ਹੈ ਜੀ। ਆਹ ਉਲਟ ਬਹਿਣੀ ਵਾਲੇ ਪਾਸਿਓਂ ਦੇਖ ਸਕਦੇ ਹੋ, ਠੀਕ ਹੈ ਜੀ। ਸੱਜੇ ਖੱਬਿਓਂ ਵੇਖ ਲਓ, ਦੋਵੇਂ ਬੰਨਿਓ ਗੈਪ ਅੰਤਰ ਪੂਰਾ, ਠੀਕ ਹੈ।
ਬੱਚਾ ਬਹੁਤ ਚੰਗਾ ਜੀ ਬਾਕੀ ਮਗਰ।
ਤੇ ਮਗਰ ਵੱਛੀ ਬਹੁਤ ਅਸਲ ਇਹਦੀ ਆ, ਠੀਕ ਆ। ਤੇ ਵੱਡੀ ਜਦੋਂ ਦੋਸਤੋ ਵੱਛੀ ਹੋ ਗਈ, ਤੁਹਾਨੂੰ ਨਾਰਮਲੀ ਪਤਾ ਹੈ ਵੀ ਜਿਹੋ ਜਿਹਾ ਟ੍ਰੈਂਡ ਚੱਲ ਪਿਆ, ਵਹਿੜਾਂ ਦੀ ਬਹੁਤ ਤੇਜ਼ੀ ਹੈ, ਉਹ ਹਿਸਾਬ ਨਾਲ ਵੇਖੀਏ ਵੀ ਜਦੋਂ ਬਣ ਗਈ ਤੇ ਵੱਛੀ ਸਵਾ ਲੱਖ ਡੇਢ ਲੱਖ ਦੀ ਵੱਛੀ ਹੈ ਮਗਰ, ਠੀਕ ਆ। ਇਹ ਵੀਰ ਸੰਦੀਪ ਦੇ ਕੋਲੇ ਅੱਜ ਦੋਸਤੋ ਦੂਜੇ ਨੰਬਰ ਤੇ ਸੀਗੀ, ਪਚਾਸੀ ਹਜ਼ਾਰ ਪਝੱਤਰ ਹਜ਼ਾਰ ਹਾਂ ਨਾ ਹੈ, ਠੀਕ ਆ। ਇਸ ਤੋਂ ਬਾਅਦ ਤੀਜੇ ਨੰਬਰ ਤੇ ਆ।
ਇਹ ਵੱਛੀ ਆ ਦੂਜੇ ਸੂਏ ਸੰਧੂ ਸਾਹਿਬ, ਇਹ ਵੀ ਪਹਿਲੇ ਸੂਏ ਸਤਾਰਾਂ ਅਠਾਰਾਂ ਕਿਲੋ ਦੁੱਧ ਭਰਿਆ ਨੇ।
ਦੂਜੇ ਨੇ। ਅੱਛਾ ਜੀ।
ਠੰਡੀ ਠੁੰਡੀ ਵੇਖੋ ਗੱਡੀ, ਅਜੇ ਹਫਤਾ ਲੈ ਜਾਊਗੀ, ਬਹੁਤ ਚੰਗੀ ਵੱਛੀ ਹੈ।
ਲਓ ਜੀ, ਲਓ ਵੀ ਭਰਾਵੋ, ਇੱਕ ਹਫਤਾ ਲੈ ਜੂ ਹਨਾ ਅਜੇ, ਸੂਆ ਦੂਜਾ ਨਹੀਂ ਆ।
ਹਾਂਜੀ ਹਾਂਜੀ, ਹਫਤਾ ਦੂਜਾ ਦੂਜਾ ਜੀ।
ਹੂੰ
ਬੂਤੀ ਬਾਤੀ ਵੇਖੋ ਕਿੱਡੀ ਵਧੀਆ ਲੱਗੀ,
ਆਹ ਵੇਖੋ ਜੀ, ਆਹ ਫੇਸ ਕੁਆਲਿਟੀ ਜੇ ਬਿਲਕੁਲ ਬੋਦੀ ਵਾਲੀ ਵੱਛੀ ਹੈ, ਠੀਕ ਹੈ। ਤੇ ਸੂਆ ਦੂਜਾ ਸੂਣਾ, ਇੱਕ ਹਫਤਾ ਹਜੇ ਪੈਂਡਿੰਗ ਆ, ਇੱਕ ਹਫਤਾ ਹਜੇ ਲੈਫਟ ਆ ਦੋਸਤੋ। ਆਹ ਜਿਹੜਾ ਹਵਾਨਾ ਤੁਸੀਂ ਚਾਰ ਚਫੇਰਿਓਂ ਦੇਖੋ ਵੀ ਪੱਧਰ ਥਣ ਲੇਵਾ ਹੈ, ਠੀਕ ਹੈ ਜੀ। ਤੇ ਮੁੱਠੀ ਵਾਲਾ ਥਣ ਬਿਲਕੁਲ।
ਠੰਡੀ ਠੁੰਡੀ ਬਹੁਤ ਹੈ।
ਆਹ ਕਰੋ ਚੈੱਕ ਜੀ, ਹਫਤੇ ਤੱਕ ਤਾਂ ਪੂਰਾ ਬਣੂ ਫਿਰ ਹਜੇ।
ਹਾਂਜੀ, ਇਹ ਚੱਡਾ ਪੂਰਾ ਐਂ ਲੈ ਕੇ ਤੁਰਿਆ ਨਹੀਂ ਜਾਣਾ ਤਾਂ ਵੱਛੀ ਨੂੰ, ਬਰੀਕੀ ਬੜੀ ਵਹਿੜ ਦੀ ਬਾਕੀ ਸੰਧੂ ਸਾਹਿਬ।
ਹੂੰ ਲਓ ਵੀ ਦੋਸਤੋ, ਕਮਾਲਾਂ ਬਿਲਕੁਲ ਕਮਾਲਾਂ ਕਰ ਦੂਗੀ ਇੱਕ ਹਫਤੇ ਤੱਕ, ਠੀਕ ਹੈ ਜੀ। ਐਂ ਫਸ ਜਾਊਗੀ ਹਵਾਨਾ ਜਿਹੜਾ ਲੈ ਕੇ ਤੁਰਨਾ ਔਖਾ ਹੋ ਜਾਂਦਾ ਬਾਅਦ ਪਸ਼ੂ ਤੋਂ, ਤੇ ਉਹੋ ਜਿਹਾ ਜਿਹੜਾ ਹਵਾਨੇ ਦਾ ਸਟਰਕਚਰ ਤਿਆਰ ਕਰੂਗੀ। ਆਹ ਦੇਖੋ, ਠੀਕ ਆ। ਵਜਨ ਵਜਨ ਵੀ ਜਿਹੜਾ ਦੋਸਤੋ ਆ ਵੇਖੋ, ਠੀਕ ਆ, ਬਿਲਕੁਲ ਨਿੱਗਰ ਵੱਛੀ ਆ ਤੇ ਕੱਦ ਕਾਠੀ ਵੀ ਬਹੁਤ ਵਧੀਆ, ਠੀਕ ਹੈ ਜੀ, ਸੋਹਣਾ ਕੱਦ ਕਾਠ। ਇਹਦਾ ਫਿਰ ਫਿਰ ਕਿੰਨਾ ਕੁ ਡਿਮਾਂਡ ਹੈ?
ਮੁੱਲ ਸੰਧੂ ਸਾਹਿਬ ਭਾਵੇਂ ਪਝੱਤਰ ਕਰਾ ਲਓ, ਹਾਂ ਨਾ ਪੈਂਹਠ ਹਜ਼ਾਰ ਦੀ ਵੱਛੀ ਦੇਵਾਂਗੇ।
ਪੈਂਹਠ ਦੀ।
ਹਾਂਜੀ, ਪੈਂਹਠ ਹਜ਼ਾਰ ਦੀ ਵੱਛੀ ਦੇਵਾਂਗੇ, ਵੀਹ ਤੋਂ ਬਾਹਰ ਦੁੱਧ ਕੱਢੂਗੇ ਯਾਰ ਕੀ ਵਹਿੜ।
ਠੀਕ ਆ ਜੀ।
ਹਾਂਜੀ,
ਪੈਂਹਠ ਹਜ਼ਾਰ ਦੀ ਜਿਹੜੀ ਦੋਸਤੋ ਵੱਛੀ ਵੀਰਾਂ ਦਾ ਵੀ ਦਵਾਂਗੇ ਤੇ ਦੁੱਧ ਵੀਹ ਤੋਂ ਬਾਹਰ ਜਿਹੜਾ ਚੱਲੂਗੀ, ਠੀਕ ਆ। ਆਹ ਕਰੋ ਚੈੱਕ, ਆਹ ਦੇਖੋ ਥਣ, ਇਹ ਬਿਲਕੁਲ ਐਨ ਪੱਧਰ ਤੇ ਬਰਾਬਰਤਾ ਪੂਰੀ ਥਣਾਂ ਦੀ, ਠੀਕ ਆ।
ਬਰੀਕੀ ਬਰਾਕੀ ਬੜੀ ਸੰਧੂ ਸਾਹਿਬ ਵਹਿੜ ਦੀ ਬਾਕੀ।
ਬਿਲਕੁਲ ਬਿਲਕੁਲ ਜੀ।
ਠੀਕ ਆ। ਇਸ ਤੋਂ ਬਾਅਦ ਵੀਰੇ ਚੌਥੇ ਨੰਬਰ ਤੇ ਸੰਦੀਪ ਭਾਈ ਆਹ ਆ ਗਈ ਬੱਚੀ ਆਪਣੇ ਕੋਲ।
ਹਾਂਜੀ
ਇਹ ਵੀ ਪੱਖ ਜਰਸੀ ਸਾਹੀਵਾਲ ਦੀ ਹੈ ਜੀ।
ਹਾਂਜੀ, ਜਰਸੀ ਸਾਹੀਵਾਲ ਦਾ ਰੱਖਦੀ ਆ, ਪਹਿਲਾਂ ਨਹੀਂ ਸੂਣਾ ਜੀ ਇਹਨੇ ਵੱਛੀ।
ਪਹਿਲੇ ਨਹੀਂ ਬੱਚੀ ਸੂਣੀ ਹੈ।
ਚਾਰ ਦੰਦ ਆ ਜੀ।
ਠੀਕ ਆ। ਚਾਰ ਦੰਦ ਦਾ ਦੋਸਤੋ ਚੌਗੀ ਆ ਮੂੰਹ ਤੇ ਥਣ ਥੁਣ ਵੇਖੋ ਵੀ ਲੱਗਾ ਮੱਝਾਂ ਵਾਲਾ ਹੀ ਆ।
ਠੰਡੀ ਠੰਡੀ ਚੰਗੀ ਹੈ ਵੀ ਵੱਛੀ, ਗਰਮੀ ਨਹੀਂ ਜੀ ਮਨਾਉਣੀ ਇਹਨੇ ਉੱਕਾ ਵੀ।
ਆਹ ਵੇਖੋ ਲੰਬਾ ਥਣ ਤੇ ਠੰਡੀ ਧੀਰੀ ਪੂਰੀ ਆ। ਠੀਕ ਆ ਜੀ। ਸੂਆ ਪਹਿਲਣ ਹੈ ਨਾ, ਪਲੂਣ ਵੱਛੀ ਆ।
ਹਾਂਜੀ, ਪਹਿਲਾ ਪਲੂਣ ਵੱਛੀ ਹੈ, ਚਾਰ ਦੰਦ ਜੀ।
ਠੀਕ ਆ। ਦਿਨ ਹਜੇ ਲੈ ਜੂ ਵੀਰੇ ਜੀ ਪੰਜ ਸੱਤ ਦਿਨ।
ਹਾਂਜੀ, ਪੰਜ ਸੱਤ ਦਿਨ ਲੈ ਜੂਗੀ ਜੀ।
ਠੀਕ ਆ। ਇਹ ਬਰੀਡ ਭਾਈ ਸੰਦੀਪ ਭਾਈ ਇੱਥੋਂ ਲੋਕਲ ਹੀ ਹੈ ਫਿਰ ਪਾਸਿਓਂ?
ਹਾਂਜੀ ਹਾਂਜੀ, ਲੋ ਲੋਕਲੀ ਲੋਕਲੀ।
ਲੋਕਲ ਹੀ ਹੈ, ਤੋਰਾ ਫੇਰਾ ਕਰਕੇ ਆਪਾਂ ਲੈ। ਠੀਕ ਹੈ ਜੀ। ਆਹ ਵੇਖੋ ਦੋਸਤੋ, ਗਰਮੀ ਨੂੰ ਵੇਖਦੇ ਹੋਏ ਬਹੁਤੇ ਵੀਰਾਂ ਦੀ ਇੱਛਾ ਹੋ ਜਾਂਦੀ ਹੈ ਵੀ ਪਸ਼ੂ ਥੋੜ੍ਹਾ ਜਿਹਾ ਦੋਗਲਾ ਦੋ ਕ੍ਰੋਸ ਬਰੀਡ ਦੇ ਵਿੱਚ ਜਾਂ ਕ੍ਰੋਸ ਬਰੀਡ ਦੇ ਵਿੱਚ ਖਰੀਦਣ ਦੀ, ਤਾਂ ਤੁਸੀਂ ਇਹ ਵੱਛੀ ਖਰੀਦ ਸਕਦੇ ਹੋ। ਭਾਅ ਪੜਤਾ ਵੀ ਜਿਹੜਾ ਇਹਦਾ ਪੁੱਛਾਂਗੇ। ਬਾਕੀ ਦੁੱਧ ਨਾਰਮਲੀ ਜੇਕਰ ਆਪਾਂ ਗੱਲ ਕਰੀਏ ਤਾਂ ਸੇਵਾ ਦਾ ਦੁੱਧ ਆ, ਬਾਕੀ ਵਧੀਆ ਚੰਗਾ ਚਵਾਈ ਜਾਊਗੀ। ਦੁੱਧ ਵੀ ਇਹਦੀ ਫੈਟ ਬਈ ਮੱਝਾਂ ਦੇ ਵਿੱਚ ਹੀ ਲੱਗਦੀ ਹੈ ਨਾ।
ਹਾਂਜੀ ਹਾਂਜੀ, ਦੁੱਧ ਪੰਦਰਾਂ ਸੋਲਾਂ ਕਿਲੋ ਕੱਢ ਦੋਗੇ ਪਹਿਲੇ ਸੂਏ ਜੀ।
ਹੂੰ ਠੀਕ ਹੈ ਜੀ। ਬਾਕੀ ਥਣ ਲੇਵੇ ਦੀ ਵੇਖੋ ਸਫਾਈ, ਆਹ ਵੇਖੋ ਜੀ ਥਣ ਤੁਹਾਨੂੰ ਵੇਖੋ ਕਿੱਡਾ ਸੋਹਣਾ ਲੰਬਾਈ ਤੇ ਲੱਗਾ। ਇਹਦਾ ਵੀਰੇ ਕਿੰਨਾ ਮੁੱਲ ਫਿਰ?
ਮੁੱਲ ਸੰਧੂ ਸਾਹਿਬ ਸੱਠ ਹਜ਼ਾਰ ਕਰਦੇ, ਪਚਵੰਜਾ ਹਜ਼ਾਰ ਦੀ ਵੱਛੀ ਹਾਣਾ ਦੇ ਦਾਂਗੇ ਜੀ।
ਪਚਵੰਜਾ ਦੀ।
ਹਾਂਜੀ, ਪਚਵੰਜਾ ਦੀ ਦਵਾਂਗੇ, ਪਚਵੰਜਾ ਹਜ਼ਾਰ ਦੀ ਵੈਟ ਦੇ ਦੇਵਾਂਗੇ ਹਾਣਾ।
ਹਾਂ
ਬਾਕੀ ਵੱਛੀ ਬਹੁਤ ਜ਼ਿਆਦਾ ਚੰਗੀ ਬਰੀਡ ਵਾਲੀ, ਕੋਈ ਗਰਮੀ ਨਹੀਂ ਬਣਾਉਣੀ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਬੂਥੀ ਬਾਕੀ ਵੇਖੋ ਕਿੰਨੀ ਜ਼ਿਆਦਾ ਚੰਗੀ ਲੱਗੀ ਆ, ਸਾਹੀਵਾਲ ਦਾ ਪੱਖ ਰੱਖਦੀ ਵੈੜ, ਬਹੁਤ ਜ਼ਿਆਦਾ ਚੰਗੀ ਹੈ।
ਹੂੰ ਆਹ ਮੂੰਹ ਮੱਥਾ ਆਹ ਵੇਖੋ ਫੇਸ। ਠੀਕ ਆ। ਸਾਹੀਵਾਲ ਦਾ ਪੱਖ ਆ। ਠੀਕ ਆ। ਮੂੰਹ ਮੱਥਾ ਵੇਖੋ ਥੋੜ੍ਹਾ ਜਿਹਾ।
ਲੂਈ ਵੇਖੋ ਕਿੱਡਾ ਲੂਆਂ ਕਿੱਡਾ ਬਰੀਕ ਹੈ।
ਹਾਂ ਰੰਗ ਢੰਗ ਜਿਹੜਾ ਦੋਸਤੋ ਬਹੁਤ ਵਧੀਆ ਵੱਛੀ ਦਾ।
ਹਾਂ, ਸੁਥਰੀ ਹੈ ਜਿੰਨੀ ਹੈਗੀ।
ਆਹ ਵੇਖੋ। ਠੀਕ ਆ। ਉੱਪਰੋਂ ਲੈ ਕੇ ਬੋਡੀ ਸਟਰਕਚਰ ਲੈ ਕੇ ਤੇ ਥੱਲੇ ਹਵਾਨੇ ਦੀ ਸਫਾਈ ਆ, ਇਹ ਤੁਸੀਂ ਆ ਵੀਡੀਓ ਦੇ ਵਿੱਚ ਚੈੱਕ ਕਰ ਲੈਣੀ ਹੈ। ਠੀਕ ਆ। ਵੀ ਪੂਰੀ ਤਸੱਲੀ ਵਾਲੀ ਆ। ਠੀਕ ਆ।
ਅਜੇ ਸ਼ਾਇਦ ਆਉਂਦੇ ਜੀ,
ਆਹ ਵੇਖੋ ਜੀ। ਠੀਕ ਆ। ਆਹ ਤੇਪਣ ਤੇ ਵੇਖੋ ਅਜੇ, ਆਹ ਕਰੋ ਚੈੱਕ। ਠੀਕ ਆ।
ਵੇਖੋ ਸ਼ਾਇਦ ਆਉਂਦੇ ਜੀ।
ਲਓ ਜੀ। ਠੀਕ ਆ। ਤੇ ਪਚਵੰਜਾ ਹਜ਼ਾਰ ਦੀ ਹਾਂ ਨਾ ਹੈ।
ਹਾਂ ਨਾ, ਪਚਵੰਜਾ ਦੀ ਦੇ ਦਾਂਗੇ।
ਠੀਕ ਆ। ਇਸ ਤੋਂ ਬਾਅਦ ਅੱਗੇ ਇੱਕ ਹੋਰ ਵੱਛੀ ਆ ਤੇ ਇਹ ਵੀ ਹਜੇ ਮੈਨੂੰ ਲੱਗਦਾ ਵੀ ਬਈ ਤਿਆਰੀ ਦੇ ਵਿੱਚ ਹੀ ਆ।
ਜਰਸੀ ਬੱਕ। ਹਾਂਜੀ ਹਾਂਜੀ, ਜਰਸੀ ਬੱਕ ਰੱਖਦੀ ਹੈ ਵੀ, ਬਹੁਤ ਚੰਗੀ ਵਹਿੜ ਆ।
ਅੱਛਾ,
ਦੂਜਾ ਸੂਆ ਜੀ ਇਹਦਾ।
ਦੂਜਾ ਨੇ।
ਹਾਂ, ਹਫ਼ਤਾ ਲੈ ਜੂ ਇਹ ਵੀ ਮੰਨ ਕੇ ਚੱਲੋ।
ਠੀਕ ਆ।
ਠੰਡੀ ਠੁੰਡੀ ਪਲੀ ਪੁਲੀ ਬੜੀ, ਬਾਕੀ ਠੰਡੀ ਠੁੰਡੀ ਬੜੀ।
ਇਹ ਵੀ ਜਿਹੜੀ ਦੋਸਤੋ ਵੱਛੀ ਇੱਕ ਹਫ਼ਤਾ ਲੈ ਜੂ ਸਮਾਂ। ਠੀਕ ਆ। ਆਹ ਵੇਖੋ ਚੰਗੀ ਸੇਵਾ ਸੁਵਾ ਕੀਤੀ ਅੱਗੋਂ ਕਿਸੇ ਭਰਾ ਨੇ।
ਹਾਂਜੀ ਹਾਂਜੀ, ਸ਼ੈਡ ਚੋਂ ਲਈ, ਫਾਰਮ ਚੋਂ ਲਈ ਸੰਧੂ ਸਾਹਿਬ ਇਹ।
ਇਹ ਵੇਖੋ ਪੂਰੀ। ਹਾਂ ਤੇ ਭਾਵੇਂ ਵਧੀਆ ਸੀ ਇਹ।
ਹਾਂਜੀ, ਇੱਕ ਨੰਬਰ ਤੇ ਪਣ ਬੜੀ ਠੰਡੀ ਠੁੰਡੀ ਵੱਛੀ,
ਬਾਕੀ ਆਹ ਵੇਖੋ ਮੂੰਹ ਮੱਥਾ, ਆਹ ਦੇਖੋ ਫੇਸ। ਲਓ ਵੀ ਭਰਾਵੋ। ਠੀਕ ਆ। ਅੱਜ ਵੀ ਘੱਟੋ ਘੱਟ ਦੋਸਤੋ ਗੱਭਣ ਵੀ ਵੀਰ ਦੇ ਕੋਲੇ ਅਵੇਲੇਬਲ ਨੇ ਵੱਛੀਆਂ ਤੇ ਸੂਈਆਂ ਸਵਾਈਆਂ ਵੀ ਆ। ਇੱਛਾ ਤੁਹਾਡੀ ਆ, ਚੁਆਇਸ ਆ ਵੀ ਕਿੱਦਾਂ ਦਾ ਪਸ਼ੂ ਖਰੀਦਣਾ, ਘਰ ਵਿਜ਼ਿਟ ਕਰਕੇ ਉੱਦਾਂ ਦਾ ਜਿਹੜਾ ਪਸ਼ੂ ਤੁਸੀਂ ਖਰੀਦ ਸਕਦੇ ਹੋ। ਨਗ ਜਿਹੜੇ ਦੋਸਤੋ ਘੱਟੋ ਘੱਟ ਵੀ ਐਵਰੀ ਟਾਈਮ ਦੀ ਜੇਕਰ ਆਪਾਂ ਗੱਲ ਕਰ ਲਈਏ ਤਾਂ ਅੱਠ ਸੱਤ ਨਗ ਪਸ਼ੂ ਜਿਹੜੇ ਆ ਅਵੇਲੇਬਲ ਹੁੰਦੇ ਆ, ਮੌਜੂਦ ਹੁੰਦੇ ਆ। ਠੀਕ ਆ। ਆਹ ਥਣ ਦੇ ਬਾਜੇ। ਬਾਕੀ ਹਵਾਨਾ ਜਿਹੜਾ ਦੋਸਤੋ ਬਿਲਕੁਲ ਪੱਧਰ ਵਿਖਾਉਂਦੀ ਹੈ ਪਿੱਛੋਂ, ਤੁਸੀਂ ਆਹ ਦੇਖ ਸਕਦੇ ਹੋ। ਆਹ ਕਰੋ ਚੈੱਕ।
ਠੰਡੀ ਠੁੰਡੀ ਬਹੁਤ ਹੈ ਜੀ, ਵਜਨ ਵਟਾ ਹੋਵੇ ਪੂਰਾ ਫੁੱਲ।
ਠੀਕ ਆ। ਤੇ ਠੰਡੀ ਧੀਰੀ ਆ। ਹਾਂ ਹਫਤਾ ਖੜਦੀ ਹੈ ਜੇ ਲੈ ਜੂਗੇ?
ਹਾਂਜੀ, ਹਫ਼ਤਾ ਲੈ ਜਾਊਗਾ ਇਹ, ਸ਼ਹਿਰ ਆਉਂਦਾ ਜੀ ਬਿਲਕੁਲ।
ਹਾਂ, ਸ਼ਾਇਦ ਆਉਂਦਾ ਹਫਤਾ ਲੈ ਜੂਗੀ।
ਹਾਂਜੀ ਸੰਧੂ ਸਾਹਿਬ ਜੀ।
ਤੇ ਇਹਦਾ ਮੁੱਲ ਫਿਰ?
ਵੀਰ ਜੀ ਮੁੱਲ ਪਝੱਤਰ ਆ, ਪੈਂਹਠ ਦੀ ਵੱਛੀ ਦੇਣੀ ਹੈ ਵੀ ਹਾਂ ਨਾ ਜੀ।
ਪੈਂਹਠ ਦੀ।
ਹਾਂਜੀ, ਪੈਂਹਠ ਦੀ ਦੇਣੀ ਆ, ਦੁੱਧ ਵੀਹ ਕਿਲੋ ਕੱਢੂਗੀ ਬੈੜ।
ਠੀਕ ਆ ਜੀ। ਇਹ ਵੀ ਪੈਂਹਠ ਦੀ ਜਿਹੜੀ ਦੋਸਤੋ ਹਾਂ ਨਾ ਹੈ, ਠੀਕ ਆ।
ਹਾਂਜੀ, ਵੀਹ ਤੋਂ ਠੰਡੀ ਠੁੰਡੀ ਬੜੀ ਆ, ਬਾਕੀ ਜਰਸੀ ਪੱਕ ਰੱਖਦੀ ਹੈ, ਬਹੁਤ ਚੰਗੀ ਵੱਛੀ ਹੈ, ਗਰਮੀ ਨਹੀਂ ਬਣਾਉਣੀ ਬਿਲਕੁਲ ਇਹਨੇ।
ਆਹ ਦੇਖੋ, ਆਹ ਥਣ ਜੇ, ਠੀਕ ਆ। ਆਹ ਕਰੋ ਚੈੱਕ, ਠੀਕ ਆ। ਬਾਕੀ ਥਣ ਤੁਹਾਨੂੰ ਵੀ ਬਿਲਕੁਲ ਐਨ ਮੁੱਠੀ ਵਾਲਾ, ਕੋਈ ਵੀਰ ਚਵਾਈ ਕਰੇ, ਕੋਈ ਭੈਣ ਚਵਾਈ ਕਰੇ, ਠੀਕ ਆ।
ਬਹੁਤ ਵਧੀਆ ਜੀ, ਬਹੁਤ ਵਧੀਆ, ਥਣ ਲੇਵਾ ਬਹੁਤ ਚੰਗਾ, ਠੰਡੀ ਠੁੰਡੀ ਬਹੁਤ ਹੈ।
ਆਹ ਕਰੋ ਚੈੱਕ। ਲਓ ਜੀ, ਠੀਕ ਹੈ ਵੀਰ ਸੰਦੀਪ। ਅਗਲੇ ਬੰਨੇ ਆਹ ਵੈੜ ਤਾਜੀ ਸੂਈ ਲੱਗਦੀ ਹੈ।
ਹਾਂ, ਘੰਟਾ ਕੁ ਹੋ ਗਿਆ ਸੂਈ ਨੂੰ, ਵੱਛੀ ਦਿੱਤੀ ਨੇ ਬਹੁਤ ਟੌਪ ਦੀ, ਅੱਜ ਹੀ ਸੂਈ ਹੈ ਜੀ।
ਹਾਂ ਹੂੰ ਵੱਛੀ ਦਿੱਤੀ ਆ, ਠੀਕ ਆ।
ਹਾਂ, ਠੰਡੀ ਠੁੰਡੀ ਬਹੁਤ ਹੈ ਜੀ।
ਤੇ ਆਹ ਵੇਖੋ ਦੋਸਤੋ, ਬੇਸ਼ੱਕ ਸੂਹ ਦੇ ਵਿੱਚ ਆ ਤੇ ਪਰ ਹਜੇ ਜੇਰ ਪ੍ਰੋਪਰ ਪਈ ਨਹੀਂ ਨਾ,
ਨਹੀਂ ਪਈ ਹੈ ਜਿਹਦੇ ਸੂਈ ਨੂੰ ਸਿਰਫ ਅੱਧਾ ਘੰਟਾ ਹੋਇਆ ਸੰਧੂ ਸਾਹਿਬ।
ਅੱਧਾ ਘੰਟਾ ਹੋਇਆ, ਠੀਕ ਆ।
ਹਾਂਜੀ ਹਾਂਜੀ
ਹਜੇ ਜੇਰ ਪੈਣੀ ਜਿਹੜੀ ਦੋਸਤੋ ਉਹ ਬਾਕੀ ਆ। ਆਹ ਤੁਸੀਂ ਵੇਖ ਸਕਦੇ ਹੋ, ਠੀਕ ਆ ਜੀ। ਪੂਰੇ ਵੱਡੇ ਕੱਦ ਕੱਦ ਦੇ ਵਿੱਚ ਆ ਤੇ ਥੱਲੇ ਜਿਹੜਾ ਬੱਚਾ ਫੀਮੇਲ ਕਾਫ ਆ, ਵੱਛੀ ਆ ਗਈ ਆ।
ਹਾਂਜੀ, ਜਰਸੀ ਹੈ।
ਇਹ ਕਿਸੇ ਵੀਰ ਨੇ ਚਾਰਾ ਮਾਰਨਾ ਆਪਦਾ, ਤੁਸੀਂ ਤਿਆਰੀ ਕਰ ਸਕਦੇ ਹੋ ਖਰੀਦਣ ਦੀ, ਠੀਕ ਆ ਜੀ। ਆਹ ਵੇਖੋ ਥਣ ਲੇਵਾ। ਜਿਹੜੇ ਵੀਰ ਭਾਲਦੇ ਆ ਵੀ ਚੰਗੀ ਵੱਡੀ ਵੈੜ ਚਾਹੀਦੀ ਆ ਕ੍ਰੋਸ ਦੇ ਵਿੱਚ ਚਾਹੇ ਸਾਹੀਵਾਲ ਦੇ ਵਿੱਚ, ਉਹਨਾਂ ਦੇ ਲਈ ਖਾਸ ਤੌਰ ਤੇ ਇਹ ਤੋਹਫਾ ਚੀਜ਼ ਆ, ਠੀਕ ਆ।
ਹਾਂਜੀ,
ਥਣ ਲੇਵਾ ਤੁਸੀਂ ਵੇਖ ਕੇ ਚੈੱਕ ਕਰੋ, ਠੀਕ ਆ। ਲੰਬਾਈ ਦੇ ਵਿੱਚ ਥਣ ਤੇ ਹਵਾਨਾ ਵੀ ਜਿਹੜਾ ਚੰਗਾ ਵੱਡਾ ਖੁੱਲ੍ਹਾ ਹਵਾਨਾ ਹੈ। ਆਪ ਵੀ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ ਤੇ ਥੱਲੇ ਜਿਹੜਾ ਬੱਚਾ ਪਾਇਆ ਦੋਸਤੋ ਇਹਨੇ, ਇਹ ਫੀਮੇਲ ਕਾਫ ਆ, ਵੱਛੀ ਆ। ਕਰੋ ਚੈੱਕ।
ਹਾਂ, ਵੱਛੀ ਬਹੁਤ ਟੌਪ ਦੀ ਹੈ ਜੀ।
ਠੀਕ ਆ ਸੰਦੀਪ ਭਾਈ, ਇਹ ਤਾਂ ਫਿਰ ਲੈਣ ਦੇਣ
ਇਹਦਾ ਮੁੱਲ ਸੰਧੂ ਸਾਹਿਬ ਕਰਦੇ ਪਝੱਤਰ ਹਜ਼ਾਰ ਰੁਪਇਆ ਵੀ, ਪੈਂਹਠ ਦੀ ਦੇਵਾਂਗੇ ਹਾਂ ਨਾ ਵੱਛੀ।
ਪੈਂਹਠ ਦੀ।
ਹਾਂਜੀ, ਪੈਂਹਠ ਦੀ ਦੇਣੀ ਹੈ ਵੀ ਹਾਂ ਨਾ, ਦੋ ਡੰਗ ਚਵਾ ਕੇ ਭਾਵੇਂ ਚੋ ਕੇ ਲੈ ਜੇ ਕੋਈ, ਜਿੱਦਾਂ ਮਰਜ਼ੀ ਲੈ ਜੇ, ਦੁੱਧ ਵੀਹ ਤੋਂ ਪਾਰ ਕੱਢੂਗੀ, ਘੱਟ ਨਹੀਂ ਕੱਢਦੀ।
ਹੂੰ ਲਓ ਜੀ।
ਥਣ ਦੁੱਧ ਚੰਗਾ ਲੱਗਾ, ਬਾਕੀ ਚਵਾਈ ਚੂਈ ਚੰਗੀ ਨਿਕਲੀ ਹੈ, ਚੋਈ ਇੱਕ ਕਿਲੋ ਡੇਢ ਕਿਲੋ ਚੋ ਕੇ ਪਿਆਤਾ ਇਹਨੂੰ ਵੀ ਜ਼ੋਰ ਪਾ ਦੇ ਟਾਈਮ ਆ।
ਹੂੰ ਲਓ ਵੀ ਭਰਾਵੋ, ਠੀਕ ਆ ਭਾਈ।
ਹਾਂਜੀ ਹਾਂਜੀ।
ਵੈਸੇ ਤਾਂ ਲੱਗਦਾ ਵੀ ਘੱਟੋ ਘੱਟ ਵੀਹ ਤੋਂ ਬਾਹਰ ਤਾਂ ਚੱਲੂਗੀ ਨੋਰਮਲ।
ਨਹੀਂ ਨਹੀਂ, ਚੱਲਣੀ ਚਾਹੀਦੀ ਹੈ ਸੰਧੂ ਸਾਹਿਬ, ਲਿਆ ਆਰਡਰ ਬੜਾ ਵਧੀਆ, ਲੇਵਾ ਬਹੁਤ ਜ਼ਿਆਦਾ ਵਾ, ਚੱਲੂਗੀ ਵੀਹ ਤੋਂ ਬਾਹਰ ਹੀ ਕੱਢੂਗੀ ਦੁੱਧ।
ਹਾਂ
ਇੱਕ ਬਰੀਡ ਬਹੁਤ ਜ਼ਿਆਦਾ, ਇਹਨੇ ਗਰਮੀ ਨਹੀਂ ਬਣਾਉਣੀ।
ਬਸ ਬਸ ਜੀ। ਆਹ ਦੇਖੋ ਜੀ, ਆਹ ਥਣ ਲੱਗਾ ਜੇ ਬੈਠ ਦੇ, ਅਗਲੇ ਮਗਰਲੇ ਥਣ ਤੁਸੀਂ ਵੇਖ ਸਕਦੇ ਹੋ, ਠੀਕ ਆ। ਤੇ ਆਹ ਦੇਖੋ ਜੀ, ਠੀਕ ਆ, ਐਨ ਪੂਰੀ ਤਸੱਲੀ ਵਾਲੀ ਚੀਜ਼ ਆ। ਤਸੱਲੀ ਜਿਹੜੀ ਆ ਦੋਸਤੋ, ਤੁਸੀਂ ਵੀ ਘਰ ਵਿਜ਼ਿਟ ਕਰਕੇ ਆਪਦੀ ਅੱਖੀਂ ਦੇਖਿਓ ਜ਼ਰੂਰ ਤੇ ਫਿਰ ਬੇਸ਼ੱਕ ਪੈਸੇ ਲਾ ਸਕਦੇ ਹੋ। ਜਿੰਨਾ ਜਿੰਨਾ ਚਿਰ ਤੁਸੀਂ ਅੱਖੀਂ ਨਹੀਂ ਦੇਖਦੇ ਕੋਈ ਚੀਜ਼, ਓਨਾ ਚਿਰ ਤੱਕ ਹੋ ਸਕਦਾ ਵੀ।
ਹਾਂਜੀ ਸੰਧੂ ਸਾਹਿਬ, ਜਿਹੜਾ ਮਰਜ਼ੀ ਵੀਰ ਭਰਾ ਕੋਈ ਆਵੇ ਆਪਣੇ ਕੋਲ ਰਵੇ ਇੱਥੇ, ਦੋ ਡੰਗ ਤਸੱਲੀ ਕਰਕੇ ਆਪਣੀ ਜਿਹੜਾ ਮਰਜ਼ੀ ਪਸ਼ੂ ਲੈ ਕੇ ਜਾ ਸਕਦਾ ਜੀ।
ਹਾਂਜੀ ਬਿਲਕੁਲ।
ਹਾਂਜੀ ਹਾਂਜੀ
ਇੱਕ ਵਾਰੀ ਫਿਰ ਜਿਹੜਾ ਦੋਸਤੋ ਦੱਸ ਦਿੰਦੇ ਆ, ਰਹਿਣ ਦਾ ਬਿਲਕੁਲ ਸਟੇਜ ਦਾ ਜਿਹੜਾ ਦੋਸਤੋ ਬਿਲਕੁਲ ਪ੍ਰਬੰਧ ਹੈਗਾ ਵੀਰ ਦੇ ਕੋਲ, ਕਮਰਾ ਬੈੱਡ ਲੱਗਾ, ਬਿਲਕੁਲ ਰੋਟੀ ਪਾਣੀ ਜਲ ਪਾਣੀ ਜਿਹੜਾ ਦੋਸਤੋ ਦਿੱਤਾ ਜਾਂਦਾ ਉਹਨਾਂ ਸਾਰੇ ਵੀਰਾਂ ਨੂੰ ਜਿਹੜੇ ਆਊਟ ਆਫ ਸਟੇਟ ਆਉਂਦੇ ਆ, ਚਾਹੇ ਪੰਜਾਬ ਦੇ ਵਿੱਚੋਂ ਕਿਸੇ ਕੋਨੇ ਤੋਂ ਤੁਸੀਂ ਆਉਂਦੇ ਹੋ, ਤੇ ਵਾਪਸੀ ਨਹੀਂ ਹੁੰਦੀ ਗੀ।
ਹਾਂਜੀ, ਰਹਿਣ ਸਹਿਣ ਦਾ ਪੂਰਾ ਪ੍ਰਬੰਧ ਹੈ ਜੀ ਆਪਣੇ।
ਉਹਨਾਂ ਵੀਰਾਂ ਨੂੰ ਰਹਿ ਕੇ ਆਪਦਾ ਤੁਸੀਂ ਦੋ ਡੰਗ ਜਿਹੜੀ ਚਵਾਈ ਕਰਕੇ ਆਪਦੀ ਤਸੱਲੀ ਕਰਨ ਤੋਂ ਬਾਅਦ।
ਹਰ ਇੱਕ ਭੈਣ ਦਾ ਭੈਣ ਭਰਾ ਦਾ ਮਾਣ ਤਾਣ ਕਰਾਂਗੇ ਸੰਧੂ ਸਾਹਿਬ, ਕੋਈ ਵੀ ਆਵੇ ਵੀਰ ਭਰਾ ਆਪਣੇ ਕੋਲ, ਹਰ ਇੱਕ ਦਾ ਮਾਣ ਤਾਣ ਕਰਾਂਗੇ।
ਬਿਲਕੁਲ ਜੀ। ਤੇ ਸੰਦੀਪ ਵੀਰੇ ਨੰਬਰ ਆਪਣੇ?
ਨੰਬਰ ਜੀ ਚੁਰਾਸੀ ਤਿੰਨ ਸੱਤਰ ਅਠੱਤੀ ਨੌ ਉਨਤਾਲੀ ਜੀ।
ਠੀਕ ਹੈ ਜੀ। ਸੋ ਦੋਸਤੋ ਇਹ ਨੰਬਰ ਵੀਰ ਸੰਦੀਪ ਦੇ ਆਪਾਂ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰਦੇ ਨੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਨਾ, ਵਧੇਰੇ ਗੱਲਬਾਤ ਕਰ ਸਕਦੇ ਹੋ। ਸੋ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।